ਨਹੀਂ, Lakha Sidhana ਕੀ ਸਮਝਦਾ ਆਪਣੇ ਆਪ? ਜੋ ਕਹਿ ਦਿੰਦਾ ਉਹ ਸੱਚੀ ਗੱਲ ਹੈ? ਉਹਨੂੰ ਪੁੱਛ ਲਿਓ, ਉਹਨੂੰ ਪਤਾ ਹੈ ਕਿ ਜੀਤ ਮਹਿੰਦਰ ਕੀ ਹੈ। ਉਹਨੂੰ ਪੁੱਛੀ ਕਿ ਤੇਰੀ ਜ਼ਿੰਦਗੀ ਕਿੰਨੀ ਵਾਰ ਜੀਤ ਮਹਿੰਦਰ ਨੇ ਬਚਾਈ। ਇੱਕ ਗੱਲ ਪੁੱਛ ਲਿਓ ਤੋਂ ਕਿ ਜੀਤ ਮਹਿੰਦਰ ਨੂੰ ਤੂੰ ਜਾਣਦਾ ਹੈ? ਜੋ ਤੇਰਾ ਲੈਵਲ ਹੈ, ਤੂੰ ਆਪਦੇ ਉਸ ਲੈਵਲ ਦੀ ਗੱਲ ਕਰ। ਤੂੰ ਲੋਕਾਂ ਤੇ ਬਿਨਾਂ ਗੱਲ ਤੋਂ ਚਿੱਕੜ ਨਾ ਉਠਾ। ਉਹਦਾ
ਅਕਾਲੀ ਦਲ ਅੰਮ੍ਰਿਤਸਰ ਵੱਲੋਂ Lakha Sidhana ਖੜਾ ਕੀਤਾ ਗਿਆ, ਤੁਸੀਂ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਸ ਤਰ੍ਹਾਂ ਦੇਖੀਦਾ ਹੁੰਦਾ? ਇੱਕ ਉਮੀਦਵਾਰ ਹੈ ਜੀ, ਆਪਦੀ ਗੱਲ ਕਰੇ, ਕਲੀਅਰ ਕਰੇ। ਪਹਿਲਾਂ ਤਾਂ ਖਾਲਿਸਤਾਨ ਵਾਲਾ ਇਸ਼ੂ ਕਲੀਅਰ ਕਰੇ।
Lakha Sidhana ਕਹਿੰਦਾ ਜੀ ਵੀ ਬਾਦਲਾਂ ਨਾਲ ਮੋਟਾ ਸੌਦਾ ਹੋਇਆ ਹੈ ਜੀਤ ਮਹਿੰਦਰ ਸਿੱਧੂ ਦਾ ਤੇ ਕਾਂਗਰਸ ਦਾ, ਵੀ ਜਿਸ ਕਰਕੇ ਕਿ ਕਮਜ਼ੋਰ ਕੈਂਡੀਡੇਟ ਖੜਾ ਕੀਤਾ ਗਿਆ।
ਅੱਛਾ ਅੱਛਾ,
ਉਹ ਵੀ ਕਿਵੇਂ ਦੇਖਦੇ ਹੋ?
ਕੌਣ ਹੈ ਕਮਜ਼ੋਰ ਕੈਂਡੀਡੇਟ?
ਲ- ਲੱਖਾ ਸਿਧਾਣੇ ਦੀ ਕੱਲ੍ਹ ਦੀ ਸਟੇਟਮੈਂਟ ਇਹੀ ਹੈ ਜੀ, ਤੁਹਾਨੂੰ ਕਹਿੰਦੇ ਆ ਉਹ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਚਲੋ ਗੱਲ ਸੁ
ਉਸ- ਇਹ ਸਵਾਲ ਪੂਰਾ ਇਹ ਸੀਗਾ ਉਹਦਾ।
ਗੱਲ ਸੁਣੋ, ਉਹ ਉਹਦੀ ਮਰਜ਼ੀ ਹੈ, ਉਹਦੀ ਸੋਚ ਹੈ, ਉਹ ਜੋ ਮਰਜ਼ੀ ਕਹਿ ਲੇ, ਠੀਕ ਹੈ ਨਾ? ਇਹਦਾ ਮੈਂ ਕੋਈ ਜਵਾਬ ਦੇ ਨਹੀਂ ਸਕਦਾ ਕਿ ਮੈਂ ਕਮਜ਼ੋਰ ਕਿ ਇਹ ਤਾਂ ਚਾਰ ਤਰੀਕ ਨੂੰ ਪਤਾ ਲੱਗ ਜੂਗਾ ਕਿ
ਇਹ ਸੌਦੇਬਾਜ਼ੀ ਦੀ ਗੱਲ ਕਰਦੇ ਜੀ ਉਹ ਨਾਲ।
ਨਹੀਂ ਉਹਦੇ ਸਾਹਮਣੇ ਹੋਇਆ ਕੋਈ ਸੌਦਾ। Does he have any proof ਕਿ ਕੋਈ ਸੌਦਾ ਹੋਇਆ? ਤੁਸੀਂ ਹਵਾ 'ਚ ਗੱਲ, ਇਹੀ ਤਾਂ ਇੱਥੇ ਤਾਂ ਫਰਕ ਹੈ, ਇੱਥੇ ਤਾਂ ਫਰਕ ਹੈ ਪੜ੍ਹੇ ਲਿਖੇ ਤੇ ਅਨਪੜ੍ਹ ਬੰਦੇ ਦਾ। ਜੇ ਤਾਂ ਉਹਦੇ ਕੋਲ ਕੋਈ ਪ੍ਰੂਫ ਹੈ ਕਿ ਸੌਦਾ ਹੋਇਆ, ਟੇਬਲ ਤੇ ਰੱਖੇ, ਨਹੀਂ ਤਾਂ ਕੰਟੈਸਟ ਛੱਡ ਕੇ ਆਪਦਾ ਜਾਵੇ। ਸਿੱਧੀ ਗੱਲ, ਸਿੱਧਾ ਚੈਲੰਜ ਹੈ, ਸਿੱਧਾ ਚੈਲੰਜ ਹੈ। ਨਹੀਂ, Lakha Sidhana ਕੀ ਸਮਝਦਾ ਆਪਣੇ ਆਪ? ਜੋ ਕਹਿ ਦਿੰਦਾ ਉਹ ਸੱਚੀ ਗੱਲ ਹੈ? ਉਹਨੂੰ ਪੁੱਛ ਲਿਓ, ਉਹਨੂੰ ਪਤਾ ਹੈ ਕਿ ਜੀਤ ਮਹਿੰਦਰ ਕੀ ਹੈ। ਉਹਨੂੰ ਪੁੱਛੀ ਕਿ ਤੇਰੀ ਜ਼ਿੰਦਗੀ ਕਿੰਨੀ ਵਾਰ ਜੀਤ ਮਹਿੰਦਰ ਨੇ ਬਚਾਈ। ਇੱਕ ਗੱਲ ਪੁੱਛ ਲਿਓ ਤੋਂ ਕਿ ਜੀਤ ਮਹਿੰਦਰ ਨੂੰ ਤੂੰ ਜਾਣਦਾ ਹੈ? ਉਹਨੇ ਗਲਤ ਛੇੜ ਛੇੜਾ ਛੇੜ ਲਿਆ ਇਹ। ਉਹਨੂੰ ਪਤਾ ਹੈ ਕਿ ਜੀਤ ਮਹਿੰਦਰ ਨੇ ਉਹਨੂੰ ਦੂਜੀ ਇੱਕ ਵਾਰ ਨਹੀਂ, ਦੋ ਵਾਰ ਜ਼ਿੰਦਗੀ ਦਿੱਤੀ ਹੈ। ਪੁੱਛੋ, ਅੱਜ ਸਿਰਫ ਇਹ ਛੋਟੀਆਂ-ਮੋਟੀਆਂ ਗੱਲਾਂ ਕਰਨ ਨਾਲ ਉਹਦਾ ਕੱਦ ਨਹੀਂ ਵੱਧਦਾ। ਜੇ ਉਹ ਜੀਤ ਮਹਿੰਦਰ ਦੇ ਉਲਟ ਬੋਲਦਾ ਉਹ ਬੰਦਾ ਨਹੀਂ ਹੈ। ਜੇ ਉਹ ਜੀਤ ਮਹਿੰਦਰ ਦੇ ਉਲਟ ਬੋਲਦਾ, ਉਹਦੇ 'ਚ ਕਿਰਦਾਰ ਨਹੀਂ ਹੈ। ਇਹ ਮੈਂ ਚੈਲੰਜ ਕਰਦਾ ਲੱਖੇ ਸਿਧਾਣੇ ਨੂੰ। ਅੱਜ ਉਹ ਮੈਦਾਨ 'ਚ ਉਤਰਿਆ, ਗੱਲ ਉਹ ਕਰੇ ਜਿਹੜੀ ਸਹੀ ਹੈ। ਨਹੀਂ ਤਾਂ ਜੇ ਮੈਂ ਉਹਦੀਆਂ ਗੱਲਾਂ ਕਰਤੀਆਂ, ਜਿਸ ਤਰੀਕੇ ਨਾਲ ਉਹਨੇ ਕਬਜ਼ੇ ਕੀਤੇ ਨੇ, ਜਿਸ ਤਰੀਕੇ ਨਾਲ ਉਹਨੇ ਗੁੰਡਾ, ਅੱਜ ਕੀ ਹੈ, ਸਮਾਜ ਸੇਵੀ ਹੈ? ਸਭ ਤੋਂ ਵੱਡਾ ਗੁੰਡਾ ਸੀ ਉਹ, ਸੀ ਕਿ ਨਹੀਂ ਸੀ?
ਬਿਲਕੁਲ ਸੀ, ਬਿਲਕੁਲ।
ਮੰਨਦੇ ਹੋ ਕਿ ਨਹੀਂ ਮੰਨਦੇ ਕਿ ਮੈਂ ਗੁੰਡਾ?
ਉਹ ਤਾਂ ਆਪਣੇ ਆਪ ਨੂੰ ਕਹਿੰਦਾ ਹੈ ਕਿ ਮੈਂ ਗੈਂਗਸਟਰ ਰਿਹਾ, ਪਰ ਮੈਂ ਹੁਣ ਮੁੱਖ ਧਾਰਾ 'ਚ ਆ ਗਿਆ ਤੇ ਮੈਂ ਸੇਵਾ ਕਰਦਾ ਸਮਾਜ ਦੀ।
ਹਾਂ, ਦਿਮਾਗ ਦੀ ਚੀਜ਼ ਕਦੇ ਬਦਲਦੀ ਹੁੰਦੀ। ਮੁੱਖ ਧਾਰਾ 'ਚ ਕੀ ਸੇਵਾ ਕੀਤੀ ਹੈ, ਮੈਨੂੰ ਇਹ ਦੱਸ ਦਿਓ। ਇੱਕ ਗੱਲ ਦੱਸ ਦਿਓ ਉਹਨੇ ਜਿਹੜੀ ਕੋਈ ਸੇਵਾ ਕੀਤੀ ਹੋਵੇ। ਕੀ ਸੇਵਾ ਕੀਤੀ ਹੈ ਜੀ ਉਹਨੇ? ਸਿਰਫ ਮਾਈਕ ਫੜ ਕੇ ਲੋਕਾਂ ਨੂੰ ਗਾਲਾਂ ਕੱਢਣੀਆਂ ਸੇਵਾ ਹੁੰਦੀ ਹੈ? ਕੋਈ ਸੇਵਾ ਨਹੀਂ ਕੀਤੀ। ਕੋਈ ਪੇਸ਼ਾ ਵਾਲੇ ਲੋਕ ਨੇ, ਪੈਸੇ ਇਕੱਠੇ ਕਰਨੇ ਨੇ, ਹੋਰ ਕੰਮ ਕੀ ਹੈ? ਪੈਸੇ ਇਕੱਠੇ ਕਰਨੇ ਨੇ ਉਹਨੇ। ਤੁਹਾਨੂੰ ਬਲੈਕਮੇਲ ਕਰ ਲਿਆ, ਇਹਨੂੰ ਬਲੈਕਮੇਲ ਕਰ ਲਿਆ, ਉਹ ਡਾਕਟਰ ਨੂੰ ਬਲੈਕਮੇਲ ਕਰ ਲਿਆ ਕਿ ਵੀ ਆ ਪੇਸ਼ੈਂਟ ਤੇਰੇ ਕੋਲੇ ਸੀਗਾ। ਬਲੈਕਮੇਲਰ ਨੇ ਇਹ। ਕੋਈ ਇਹ ਨਾ ਸਿਆਸੀ ਹੈ, ਨਾ ਸੇਵਾ ਹੈ, ਨਾ ਕੁਛ ਹੈ। ਸੋ ਲੱਖੇ ਸਿਧਾਣੇ ਨੂੰ ਮੈਂ ਇੱਕ ਆਪਦੇ ਕੰਨਿਓ ਮੈਂ ਇੱਕ ਐਡਵਾਈਸ ਕਰਦਾ ਕਿ ਗੱਲ ਉਨੀ ਕਰੋ ਜਿੰਨੀ ਤੁਹਾਡੇ ਤੁਹਾਨੂੰ ਸ਼ੋਭਾ ਦਿੰਦੀ ਹੈ। ਜੋ ਤੇਰਾ ਲੈਵਲ ਹੈ, ਤੂੰ ਆਪਦੇ ਉਸ ਲੈਵਲ ਦੀ ਗੱਲ ਕਰ। ਤੂੰ ਲੋਕਾਂ ਤੇ ਬਿਨਾਂ ਗੱਲ ਤੋਂ ਚਿੱਕੜ ਨਾ ਉਠਾ। ਉਹਦਾ ਉਹ ਗੱਲ ਤੁਹਾਨੂੰ ਮਹਿੰਗੀ ਪਊਗੀ। ਇਹ ਇਹਨੂੰ ਸੁਨੇਹਾ ਦੇ ਦਿਓ।
ਸਿੱਧੂ ਸਾਹਿਬ, ਲਾਸਟ ਸਵਾਲ, ਮੂਸੇਵਾਲਾ ਦਾ ਪਰਿਵਾਰ, ਮੂਸੇਵਾਲੇ ਦਾ ਪਰਿਵਾਰ
ਬੰਦੀ ਬੰਦੀ ਸਿੰਘਾਂ ਬਾਰੇ ਕੀ ਕਹਿਣਾ ਜੀ? ਬੰਦੀ ਸਿੰਘਾਂ ਬਾਰੇ।
ਨਾਲ ਨਾਲ ਹੈ ਜੀ congress ਪਾਰਟੀ
ਚੋਣ ਦੇ ਵਿੱਚ ਮੂਸੇਵਾਲੇ ਦੇ ਪਰਿਵਾਰ ਨਾਲ ਗੱਲਬਾਤ ਹੋਵੇ,
ਵੀਰ ਜੀ, ਸਿੱਧੂ ਸਾਹਿਬ, ਸਿੱਧੂ ਸਾਹਿਬ।
ਨਾਲ। ਹਾਂਜੀ
ਪ੍ਰਚਾਰ ਕਰੂਗਾ ਜੀ? ਪ੍ਰਚਾਰ ਤੁਹਾਡੇ ਨਾਲ ਗੱਲ।
ਹਾਂਜੀ।